ਅੱਜ ਜਿਹੜਾ ਤੀਜ ਦਾ ਤਿਉਹਾਰ ਮਨਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਇੰਦਰਜੀਤ ਕੌਰ ਬਾਜਵਾ। ਅਸੀਂ ਇੱਥੇ ਪਾਰਕ ਦੇ ਵਿੱਚ ਜੀ ਤੀਆਂ ਲਾਉਨੇ ਹੁੰਨੇ ਆਗੇ ਤੇ ਐਤਕੀ ਪ੍ਰੋਗਰਾਮ ਇਹਨਾਂ ਨੇ ਕੈਂਸਲ ਕਰਤਾ। ਫਿਰ ਅਸੀਂ ਇਹਨਾਂ ਨੂੰ ਕਹਿ ਕੇ ਆਖਿਆ ਵੀ ਤੀਆਂ ਦਾ ਪ੍ਰੋਗਰਾਮ, ਕੁੜੀਆਂ ਦੂਰੋਂ ਨੇੜੇ ਆਉਂਦੀਆਂ ਨੇ ਸਾਰੀਆਂ, ਤੇ ਤੁਸੀਂ ਇੱਥੇ ਪ੍ਰੋਗਰਾਮ ਕਰਿਓ। ਤੇ ਫਿਰ ਇਹਨਾਂ ਨੇ ਕਲੱਬ ਵਾਲਿਆਂ ਦੀ ਬਹੁਤ ਬਹੁਤ ਮਿਹਰਬਾਨੀ, ਧੰਨਵਾਦ, ਜਿਹੜਾ ਇਹਨਾਂ ਨੇ ਇੰਨਾ ਉਪਰਾਲਾ ਕੀਤਾ ਸਾਡੇ ਵਾਸਤੇ ਤੇ ਇੱਥੇ ਤੀਆਂ ਲੱਗੀਆਂ, ਬਹੁਤ ਇਕੱਠ ਹੋਇਆ, ਸਾਨੂੰ ਬਹੁਤ ਖੁਸ਼ੀ ਹੋਈ। ਧੰਨਵਾਦ।
ਧੰਨਵਾਦ ਕਰਦੇ ਆ ਜਿੰਨਾ ਭੈਣ ਭਰਾਵਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਖੜੇ ਹੋਏ ਆ ਜੀ। ਸਾਰੇ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ।
ਡਾਕਟਰ ਸਾਹਿਬ, ਜਿਹੜਾ ਅੱਜ ਤੀਆਂ ਦਾ ਤੀਜ ਦਾ ਤਿਉਹਾਰ ਮਨਾ ਰਹੇ ਹੋ, ਕਿਹਦੇ ਵੱਲੋਂ ਕਰਵਾਇਆ ਜਾ ਰਿਹਾ ਤੁਹਾਡੇ ਵੱਲੋਂ?
ਇਹ ਸਾਡਾ ਇੱਥੇ ਸ਼ਹੀਦ ਭਗਤ ਸਿੰਘ ਪਾਰਕ ਆ ਜੀ, ਨਾਨਕਸਰ ਰੋਡ ਤੇ। ਭਗਤ ਸਿੰਘ ਪਾਰਕ ਦੇ ਸਾਡੇ ਕਲੱਬ ਦੇ ਸਾਰੇ ਮੈਂਬਰ ਆ। ਨਾਨਕਸਰ ਰੋਡ ਤੇ ਜਿੰਨੀਆਂ ਵੀ ਸਾਡੀਆਂ ਮਹਾਨ ਹਸਤੀਆਂ, ਉਹਨਾਂ ਦੇ ਸਹਿਯੋਗ ਨਾਲ ਇਹ ਸਾਡੀਆਂ ਧੀਆਂ ਭੈਣਾਂ ਦਾ ਪਹਿਲਾਂ ਤੋਂ ਲੈ ਕੇ ਪੁਰਜ਼ੋਰ ਮੰਗ ਸੀਗੀ ਵੀ ਹਰੇਕ ਸਾਲ ਇਹ ਤੀਆਂ ਦਾ ਤਿਉਹਾਰ ਮਨਾਇਆ ਜਾਵੇ। ਐਤਕੀ ਵਾਰ ਅਸੀਂ ਤੀਸਰਾ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ, ਜਿਹਦੇ ਵਿੱਚ ਅਸੀਂ ਡੀਜੇ ਲਾ ਕੇ ਤੇ ਉਹਨਾਂ ਦਾ ਨਾਲ ਜਿਵੇਂ ਪੰਜਾਬੀ ਵਿਰਸਾ ਦੇ ਨਾਲ ਸੰਬੰਧਿਤ ਚੀਜ਼ਾਂ ਹੁੰਦੀਆਂ, ਜਿਵੇਂ ਮਧਾਣੀ ਹੋ ਗਿਆ, ਚਰਖਾ ਹੋ ਗਿਆ, ਵਿਰਾਸਤੀ ਚੀਜ਼ਾਂ, ਤਾਂ ਕਿ ਹੁਣ ਵਾਲੇ ਬੱਚਿਆਂ ਨੂੰ ਪਤਾ ਲੱਗ ਸਕਣ, ਉਹ ਸਾਰੀਆਂ ਅਸੀਂ ਇੱਥੇ ਪੇਸ਼ ਕੀਤੀਆਂ ਤਾਂ ਕਿ ਜਿਹੜੇ ਹੁਣ ਵਾਲੇ ਬੱਚੇ ਆ ਉਹਨਾਂ ਨੂੰ ਉਹ ਦੇਖ ਸਕਣ। ਤੇ ਨਾਲ ਇੰਜੋਏ ਕਰਨ ਵਾਸਤੇ ਸਾਡੇ ਕੋਲੇ ਜਿੰਨੇ ਵੀ ਸ਼ਹਿਰ ਦੇ ਵਿੱਚੋਂ ਪਦਵੰਤੇ ਸੱਜਣ, ਮੰਨ ਕੇ ਚੱਲ ਲੇਡੀਜ਼ ਆਈਆਂ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰਿਆਂ ਨੇ ਸਾਨੂੰ ਸਹਿ- ਬਹੁਤ ਸਹਿਯੋਗ ਦਿੱਤਾ। ਤੇ ਇਹਦੇ ਨਾਲ ਹੀ ਇੱਕ ਸਾਡੀ ਗੱਲ ਹੋਰ ਆ ਵੀ ਇਹਦੇ ਵਿੱਚ ਐਤਕੀ ਇੱਕ ਵਾਰ ਅਸੀਂ ਹੋਰ ਵੀ ਗੱਲ ਕੀਤੀ ਆ ਵੀ ਕਿਸੇ ਵੀ ਮਰਦ ਦੀ ਜਿਹੜੇ ਮਤਲਬ ਇੱਥੇ ਨੋ ਐਂਟਰੀ ਬੈਨ ਕੀਤੀ ਵੀ ਆ, ਤਾਂ ਕਿ ਇਕੱਲੀ ਲੇਡੀਜ਼ ਨੂੰ ਨੱਚਣ 'ਚ ਜਾਂ ਆਪਦੇ ਇੰਜੋਏ ਕਰਨ 'ਚ ਕਿਸੇ ਪ੍ਰਕਾਰ ਦੀ ਕੋਈ ਪ੍ਰੋਬਲਮ ਪੇਸ਼ ਨਾ ਆਵੇ। ਅਸੀਂ ਇੱਥੇ ਆਉਣ ਤੇ ਸਾਰੇ ਪੱਤਰਕਾਰ ਵੀਰਾਂ ਦਾ, ਸਾਰੇ ਜਿੰਨੇ ਸਾਡੇ ਸਹਿਯੋਗੀ ਵੀਰ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ ਜੀ।
ਤਿਉਹਾਰ ਦਾ ਤੀਆਂ ਦਾ ਮਨਾ ਰਹੇ ਹੋ, ਕਿੰਨਵਾਂ ਤੁਹਾਡਾ ਹੈਗਾ ਤੇ ਕੀ ਕੀ ਤੁਹਾਡੇ ਪ੍ਰਬੰਧ ਕੀਤੇ ਤੇ ਕਿਹਨਾਂ ਦਾ ਸਹਿਯੋਗ?
ਅੱਜ ਜੋ ਅਸੀਂ ਸ਼ਹੀਦ ਭਗਤ ਸਿੰਘ ਪਾਰਕ ਨਾਨਕਸਰ ਰੋਡ ਭਦੌੜ ਵਿਖੇ ਅਸੀਂ ਤੀਆਂ ਦਾ ਤੀਜਾ ਤਿਉਹਾਰ ਮਨਾਇਆ ਜਾ ਰਿਹਾ ਹੈ। ਇਹ ਸਾਡੀਆਂ ਔਰਤਾਂ ਦਾ, ਜਿੰਨੀਆਂ ਵੀ ਭਦੌੜ ਦੀਆਂ ਲੇਡੀਜ਼ ਆ, ਉਹਨਾਂ ਦਾ ਪੁਰਜ਼ੋਰ ਮੰਗ ਸੀ ਵੀ ਇਹਨੂੰ ਹਰ ਸਾਲ ਜਾਰੀ ਰੱਖਿਆ ਜਾਵੇ। ਪਹਿਲਾਂ ਅਸੀਂ ਇਸ ਨੂੰ ਕੈਂਸਲ ਕਰਨ ਲੱਗੇ ਸੀ ਇਸ ਵਾਰ, ਪਰ ਜਦੋਂ ਸਾਨੂੰ ਦੁਬਾਰਾ ਬਹੁਤ ਜ਼ਿਆਦਾ ਮੰਗ ਉੱਠੀ, ਸਾਨੂੰ ਇਹ ਕਰਵਾਉਣਾ ਪਿਆ ਤੇ ਅੱਜ ਇਹ ਸਫਲਤਾਪੂਰਵਕ ਤੀਸਰਾ ਸਿਰੇ ਚੜ੍ਹਿਆ ਗਾ ਤੇ ਜੋ ਹਜੇ ਵੀ ਲਗਾਤਾਰ ਚੱਲ ਰਿਹਾ। ਇਹਦੇ ਵਿੱਚ ਅਸੀਂ ਸਪੈਸ਼ਲ ਧੰਨਵਾਦ ਕਰਦੇ ਹਾਂ ਸਾਡੇ ਮੇਵਾ ਸਿੰਘ ਜੀ, ਜਿਨ੍ਹਾਂ ਡੈਕੋਰੇਸ਼ਨ ਕੀਤੀ ਹੈ, ਸਾਰੀ ਡੈਕੋਰੇਸ਼ਨ ਦਾ ਇਹਨਾਂ ਨੇ ਪ੍ਰਬੰਧ ਕੀਤਾ। ਇਹਨਾਂ ਨੇ ਤੀਜੀ ਵਾਰ ਪ੍ਰਬੰਧ ਕੀਤਾ, ਜਿਨ੍ਹਾਂ ਦੇ ਸਾਥੋਂ ਅੱਜ ਤੱਕ ਕੋਈ ਵੀ ਪੈਸਾ ਨਹੀਂ ਲਿੱਤਾ। ਇਹਨਾਂ ਦੁਬਾਰਾ ਫਿਰ ਅਸੀਂ ਧੰਨਵਾਦ ਕਰਦੇ ਹਾਂ। ਤੇ ਬਾਕੀ ਸਾਡੇ ਜਿਹੜੇ ਮੈਂਬਰ ਨੇ, ਸ਼ਰਮਾ ਜੀ ਨੇ, ਬਾਕੀ ਜਿੰਨੇ ਵੀ ਇਸ ਵਾਲੇ ਦਰਸ਼ਨ ਸਿੰਘ ਖੜੇ, ਜਿੰਨੇ ਵੀ ਨਾਲ ਖੜੇ ਨੇ, ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ, ਜਿਹੜੇ ਸਾਡੇ ਸਹਿਯੋਗ ਦਿੰਦੇ ਨੇ, ਤਨ ਮਨ ਧਨ ਨਾਲ ਸਹਿਯੋਗ ਦਿੰਦੇ ਨੇ। ਅਸੀਂ ਇਹਨਾਂ ਦਾ ਪੁਰਜੋਰ ਧੰਨਵਾਦ ਕਰਦੇ ਹਾਂ ਤੇ ਅਸੀਂ ਇਹ ਚਾਹੁੰਦੇ ਹਾਂ ਵੀ ਅੱਗੇ ਤੋਂ ਸਾਨੂੰ ਸਹਿਯੋਗ ਦਿੰਦੇ ਰਹਿਣ ਤੇ ਅਸੀਂ ਹਰ ਸਾਲ ਇਸ ਤੋਂ ਵੀ ਵਧੀਆ ਇਹ ਤੀਆਂ ਦਾ ਤਿਉਹਾਰ ਮਨਾ ਸਕੀਏ। ਧੰਨਵਾਦ।
ਜਨਰੇਸ਼ਨਾਂ ਨੂੰ ਮੋਟੀਵੇਟ ਕਰਨ ਵਾਸਤੇ।
ਨਵੀਂ ਜਨਰੇਸ਼ਨ ਨੂੰ ਮੋਟੀਵੇਟ?
ਅਸੀਂ ਤਾਂ ਨਵੀਂ ਜਨਰੇਸ਼ਨ ਨੂੰ ਮੋਟੀਵੇਟ ਕਰ ਰਹੇ ਹਾਂ। ਉਹਦੇ ਵਿੱਚ ਅਸੀਂ ਜਿਵੇਂ ਜਿਸ ਤਰ੍ਹਾਂ ਚਰਖਾ ਰੱਖਿਆਗਾ, ਅੱਜ ਕੱਲ੍ਹ ਦੀ ਨਵੀਂ ਜਨਰੇਸ਼ਨ ਨੂੰ ਪਤਾ ਨਹੀਂ ਕੀ ਆ ਉਹ, ਤੇ ਜਾਂ ਉਹ ਫੋਟੋ ਦੇ ਵਿੱਚ ਦੇਖ ਰਹੇ ਨੇ। ਉਸ ਤੋਂ ਬਾਅਦ ਮਧਾਣੀ ਰੱਖੀ ਆ ਤੇ ਇੱਕ ਚੱਕੀ ਰੱਖੀ ਆ, ਜਿਹੜੇ ਲੋ- ਅੱਗੇ ਪਹਿਲਾਂ ਮਤਲਬ ਲੇਡੀਜ਼ ਹੱਥ ਨਾਲ ਆਟਾ ਪੀਹਦੀਆਂ ਸੀ, ਉਹ ਰੱਖੀ ਆ ਉਹ, ਤਾਂ ਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਪਤਾ ਲੱਗ ਸਕੇ ਵੀ ਇਹ ਅ, ਕੀ ਇਹਦਾ ਮਤਲਬ ਕੀ ਸੀ। ਉਸ ਤੋਂ ਬਾਅਦ ਇੱਕ ਘੜਾ ਰੱਖਿਆ ਜਿਹੜਾ ਬਈ ਪਾਣੀ ਢੋਂਦੀਆਂ ਸੀ ਲ- ਔਰਤਾਂ ਪੰਜਾਬ ਪੁਰਾਣੇ ਸਮਿਆਂ ਦੇ ਵਿੱਚ, ਉਹ ਅਸੀਂ ਰੱਖਿਆ ਹੋਇਆ ਹੈਗਾ। ਤੇ ਇਸ ਦੇ ਨਾਲ ਨਾਲ ਇਸ ਦੇ ਵਿੱਚ ਅਸੀਂ ਸਾਰਾ ਸੱਭਿਆਚਾਰ ਨੂੰ ਅਸੀਂ ਪ੍ਰਫੁੱਲਤ ਕਰਨ ਵਾਸਤੇ ਜੋ ਕੀਤਾ ਪ੍ਰੋਗਰਾਮ ਕਰ ਰਹੇ ਹਾਂ ਅਸੀਂ। ਧੰਨਵਾਦ ਜੀ।